ਹੈਪੀ ਦੀਵਾਲੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਖੜ ਜਾਓ ਬਾਈ, ਖੜ ਜਾਓ।
ਹੈਪੀ ਦੀਵਾਲੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਪਿੱਛੇ ਹੋ। ਕਰਦਾ ਮੈਂ।
ਆਜੋ ਕਿ ਬਲੈਕ ਬਾਈ, ਹੈਪੀ ਦੀਵਾਲੀ, ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਠਾਕ ਹੋ? ਹਾਂ, thank you. ਬਹੁਤ ਵਧੀਆ ਤੁਸੀਂ ਕੰਮ ਕਰਦੇ ਹੋ, ਤੁਹਾਡੇ ਕਰਕੇ ਹੀ ਹੈ ਜੋ ਵੀ ਹੈ।
ਯਾਰ।
ਬਹੁਤ ਬਹੁਤ ਮੁਬਾਰਕਾਂ ਬਈ, ਹੈਪੀ ਦੀਵਾਲੀ।
ਕਿਆ ਫਾਇਦਾ ਇੱਧਰ ਰੱਖੀ ਆ ਵੀਰ। ਬੱਕਰੇ ਤਾਂ ਅੰਦਰ ਵੀ ਕਰ ਲਓ।
ਦੀਵਾਲੀ ਜੀ, ਬਹੁਤ ਬਹੁਤ ਮੁਬਾਰਕਾਂ।
ਗੱਲ ਕਰਦੇ ਹਾਂ ਦੀਵਾਲੀ ਦੀ। ਦੀਵਾਲੀ ਦਾ ਤਿਉਹਾਰ ਜਿਹੜਾ ਹੈ ਲੋਕ ਆਪਣੇ ਘਰਾਂ ਦੇ ਵਿੱਚ ਮਨਾਉਂਦੇ ਨੇ ਤੇ ਸਭ ਤੋਂ ਵੱਡੀ ਦੀਵਾਲੀ ਉਹ ਮਨਾਉਂਦੀ ਹੈ ਜਿਹੜੇ ਕਿ ਕਿਸੇ ਦੀ ਖੁਸ਼ੀ ਦੇ ਲਈ ਦੀਵਾਲੀ ਮਨਾਉਂਦੇ ਨੇ ਤੇ ਸਾਰਿਆਂ ਨੂੰ ਰਲ ਮਿਲ ਕੇ ਗਿਫਟ ਵੀ ਦਿੰਦੇ ਨੇ ਤੇ ਦੀਵਾਲੀ ਦਾ ਤਿਉਹਾਰ ਬੜੇ ਪੱਧਰ ਤੇ ਮਨਾਉਂਦੇ ਨੇ।
ਹੈਪੀ ਦੀਵਾਲੀ ਜੀ। ਸਾਡੇ ਘਰ ਦੇ ਹਾਲਾਤ ਬਹੁਤ ਵਧੀਆ ਨੇ ਹੁਣ, ਠੀਕ ਹੈ, ਏਦਾਂ ਹੀ ਤੁਸੀਂ ਕੰਮ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ।
ਉਹ ਦੀਵਾਲੀ ਜਿਹੜੀ ਹੈ ਖਾਸ ਹੁੰਦੀ ਹੈ। ਇਹੋ ਜਿਹੇ ਇੱਕ ਸ਼ਖਸ ਨੇ ਖਰੜ ਦੇ ਵਾਰਡ ਨੰਬਰ 12 ਤੋਂ ਰਾਜਵੀਰ ਰਾਜੀ, ਜੋ MC ਨੇ ਵਾਰਡ ਦੇ, ਅੱਜ ਉਹਨਾਂ ਦੇ ਵੱਲੋਂ ਆਪਣੇ ਵਾਰਡ ਦੇ ਵਿੱਚ ਨਗਰ ਕੌਂਸਲ ਦੇ ਸਫਾਈ ਸੇਵਕਾਂ ਅਤੇ ਇਲੈਕਟ੍ਰੀਸਿਟੀ ਬੋਰਡ ਦੇ ਜਿਹੜੇ ਮੈਂਬਰ ਕਰਮਚਾਰੀ ਨੇ, ਉਹਨਾਂ ਦੇ ਨਾਲ ਜਿਹੜੀ ਹੈ ਦੀਵਾਲੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਇਹ ਗਿਫਟ ਜਿਹੜੇ ਨੇ ਉਹਨਾਂ ਨੂੰ ਮੁਲਾਜ਼ਮਾਂ ਨੂੰ ਦੇ ਕੇ ਰਾਜਵੀਰ ਰਾਜੀ, ਜੋ ਵਾਰਡ ਨੰਬਰ 12 ਦੇ MC ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਅੱਜ ਦੀਵਾਲੀ ਦਾ ਤਿਉਹਾਰ ਜਿਹੜਾ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਹੈ, ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਜਿਹੜੇ ਮੁਲਾਜ਼ਮਾਂ ਦੇ ਨਾਲ ਦੀਵਾਲੀ ਮਨਾ ਰਹੇ ਨੇ। ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਵਾਰਡ ਨੰਬਰ 12 ਦੇ MC ਰਾਜਵੀਰ ਰਾਜੀ ਦੀਆਂ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਜਿਹੜੀ ਆ ਅੱਜ ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਮੁਲਾਜ਼ਮਾਂ ਦੇ ਨਾਲ ਜਿਹੜੇ ਨੇ ਦੀਵਾਲੀ ਜਿਹੜੇ ਮਨਾ ਰਹੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਗਲ ਨਾਲ ਲਾ ਕੇ ਜਿਹੜਾ ਉਹਨਾਂ ਨੂੰ ਦੀਵਾਲੀ ਦਾ ਗਿਫਟ ਵੀ ਦੇ ਰਹੇ ਨੇ।
ਆ ਜਾਓ, ਆ ਜਾਓ। ਮੁਬਾਰਕਾਂ ਜੀ,
ਤੁਸੀਂ ਦੇਖ ਰਹੇ ਹੋ ਕਿ ਸਭ ਤੋਂ ਵੱਡਾ ਤਿਉਹਾਰ ਉਹ ਹੁੰਦਾ ਏ।
ਬਹੁਤ ਬਹੁਤ ਮੁਬਾਰਕਾਂ।
ਐ ਨਹੀਂ ਹੈ ਕਿ ਤਿਉਹਾਰ ਜੇ ਆਪਾਂ ਇਕੱਲੇ ਹੀ ਮਨਾ ਲਈਏ ਉਹ ਤਿਉਹਾਰ ਨਹੀਂ ਹੁੰਦਾ, ਪਰ ਆਪਣੇ ਮੁਲਾਜ਼ਮਾਂ ਦੇ ਨਾਲ ਮਨਾਇਆ ਹੋਇਆ ਤਿਉਹਾਰ ਹੀ ਮਨਾਇਆ ਜਾਵੇ ਤਾਂ ਉਸ ਦੇ ਵਿੱਚ ਜਿਹੜੀ ਹੈ ਖੁਸ਼ੀ ਜਿਹੜੀ ਹੈ ਡਬਲ ਹੋ ਜਾਂਦੀ ਹੈ। ਤੇ ਰਾਜਵੀਰ ਰਾਜੀ ਜੀ ਜਿਹੜੇ ਨੇ ਇੱਕ ਸਮਾਜ ਸੇਵੀ ਵੀ ਨੇ, MC ਵੀ ਨੇ, ਉਹਨਾਂ ਦੇ ਵੱਲੋਂ ਜਿਹੜਾ ਇਹ ਤਿਉਹਾਰ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਤੇ ਗੱਲਬਾਤ ਕਰਾਂਗੇ ਆਪਾਂ ਰਾਜਵੀਰ ਰਾਜੀ ਜੀ ਨਾਲ। ਰਾਜੀ ਜੀ, ਕਿਆ
ਅਗਰ ਅੱਜ ਤੁਹਾਡੇ ਭਰਾ ਦੀ ਟੌਰ ਹੈ ਤਾਂ ਇਹਨਾਂ ਕਰਕੇ। ਅਸੀਂ ਤਾਂ ਇੱਕ ਫੋਨ ਕਰਨਾ ਹੁੰਦਾ। ਰਾਤ ਨੂੰ ਲਾਈਟ ਚਲੇ ਜਾਂਦੀ ਹੈ, ਲਾਈਨਮੈਨ ਸਾਹਿਬ ਬਿਜਲੀ ਬੋਰਡ ਤੋਂ ਜਿਹਦੇ ਫੋਨ ਚੱਕਦੇ ਆ, ਆ ਕੇ ਨਾਲ ਦੀ ਨਾਲ ਕੰਪਲੇਂਟ ਸੋਲਵ ਕਰਦੇ ਆ।
ਹੂੰ
ਆ ਬਰਸਾਤਾਂ 'ਚ ਤੁਸੀਂ ਦੇਖਿਆ ਪਿੱਛੇ ਜੇ ਕਿੰਨਾ ਬੁਰਾ ਹਾਲ ਸੀ, ਮੇਰੇ ਨਾਲੋਂ ਪਹਿਲਾਂ ਇਹ ਖੜੇ ਹੁੰਦੇ ਆ।
ਹੂੰ
ਇਹਨਾਂ ਕਰਕੇ ਹੀ ਹੈ ਜੋ ਵੀ ਹੈਗਾ। ਅਗਰ ਵਾਰਡ ਵਿੱਚ ਚਾਰ ਬੰਦੇ ਵਾਹਿਗੁਰੂ ਦੀ ਕਿਰਪਾ ਨਾਲ ਕਹਿੰਦੇ ਆ ਕਿ ਵਧੀਆ ਕੰਮ ਕਰ ਰਹੇ ਆ ਤਾਂ ਇਹਨਾਂ ਕਰਕੇ ਹੀ ਹੈ ਜੀ।
ਅੱਜ ਕਿਹੜੇ ਕਿਹੜੇ ਮੁਲਾਜ਼ਮ ਜਿਹੜੇ ਉਰੇ ਆਏ ਨੇ ਜਿਨ੍ਹਾਂ ਨੂੰ ਤੁਸੀਂ ਦੀਵਾਲੀ ਦਾ ਤਿਉਹਾਰ ਜਿਹੜਾ ਮਨਾ ਰਹੇ ਹੋ?
ਸਰ, ਨਗਰ ਕੌਂਸਲ ਤੋਂ ਜਿਹੜੇ ਸਟਰੀਟ ਲਾਈਟਾਂ ਵਾਲੇ ਆ, ਵਾਟਰ ਸਪਲਾਈ ਵਾਲੇ ਆ, ਪਾਈਪਾਂ ਲੀਕ ਹੋ ਜਾਂਦੀਆਂ, ਸੀਵਰੇਜ ਵਾਲੇ ਆ, ਬਲੋਕੇਜ ਹੋ ਜਾਂਦੀ ਹੈ, ਹਨਾ ਜੀ, ਤੇ ਆਪਣਾ ਮੇਨਟੇਨੈਂਸ ਡਿਪਾਰਟਮੈਂਟ ਵਾਲੇ ਹੈਗੇ ਆ।
ਹੂੰ ਹੂੰ।
ਜਿੰਨਾ ਵੀ ਮੇਰੇ ਮਤਲਬ ਮੈਨੂੰ ਜਿੰਨਾ ਇਹਨਾਂ ਦੀ ਲੋੜ ਜਦੋਂ ਮੈਨੂੰ ਪੈਂਦੀ ਹੈ, ਲਾਈਟ ਖਰਾਬ ਹੋ ਗਈ, ਸਟਰੀਟ ਲਾਈਟ ਖਰਾਬ ਹੋ ਗਈ, ਕਿਤੇ ਜਾ ਕੇ ਕਿਤੇ ਰੇਨ ਵਾਟਰ ਬਲੌਕ ਹੋ ਗਏ, ਸਾਫ਼ ਸਫਾਈ ਹੋਈ ਹੈ।